ਤੁਹਾਡੀ ਆ ਜਾਵੇ ਓ ਮੇਰੇ ਸੀਨੇ ਨਾਲ ਲੱਗ ਜਾਵੇ ਓ ਕਿੰਨਾ ਸੋਨਾ ਤੁੰ ਬਣ ਗਿਆ ਤੈਨੂੰ ਕਿੰਨਾ ਸੋਨਾ ਰੱਬ ਨੇ ਰੂਪ ਦੇ ਦਿੱਤਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਨਾ ਬਣਾਇਆ ਸਾ ਮੇਰਾ ਜੀਆ ਮੇਰਾ ਕੋਈ ਸਾਰਾ ਨਹੀਂ ਰੇ ਯਾਰੋ ਕੋ ਹਾਂਜੀ ਮੇਰਾ ਨਾਮ ਰੇਨੂ ਹਾਂਜੀ ਅੰਮ੍ਰਿਤ ਮਾੜੀ ਚ ਕੰਮ ਕਰਦੀ ਹਾਂ ਇਸ ਕੀ ਮਾਮਲਾ ਕੀ ਆ ਜਿਹੜਾ ਪੁੱਤਰ ਆ ਰਜਤ ਕੁਮਾਰ ਉਹਨਾਂ ਦਾ ਡੈਡੀ ਪ੍ਰਿੰਦਰ ਕੁਮਾਰ ਜੀ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕੈਨੇਡਾ ਚ ਗਿਆ ਸੀ 5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦੇ ਆ ਬ੍ਰੈਮਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਉੱਥੇ ਉਹਦੀ ਐਕਸੀਡੈਂਟ ਹੋਣ ਦੇ ਨਾਲ मौके पे ਹੀ ਮੌਤ ਹੋ ਗਈ ਜਿਹੜਾ ਬਹੁਤ ਦੀ ਨਾਮ ਕੀ ਸੀ ਉਹਨਾਂ ਦਾ ਨਾਮ ਰਾਜਤ ਕੁਮਾਰ ਸੀ بیٹے ਦਾ ਉਹਨਾਂ ਦੇ ਦਾ ਇਹਨਾਂ ਦੇ ਫਾਦਰ ਦਾ ਨਾਮ ਕੀ ਸੀ ਪੇਸ਼ਾ ਦਾ ਬੇਟਾ ਸੀ ਉਹਨਾਂ ਦਾ ਫਾਦਰ ਭਰਿੰਦਰ ਕੁਮਾਰ ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ 5 ਸਾਲ ਹੋ ਗਏ ਸੀ ਹਾਂ ਜੀ ਕੈਨੇਡਾ ਗਏ ਹੋਇਆ ਨੂੰ ਬ੍ਰੈਂਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਤ ਹੋ ਗਈ ਇਸ ਚੀਜ਼ ਦਾ ਹੋਇਆ ਜੀ ਐਕਸੀਡੈਂਟ ਦਾ ਪਤਾ ਲੱਗਿਆ ਐਕਸੀਡੈਂਟ ਉਹਨਾਂ ਦਾ ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਨੂੰ ਦੀ ਤਾਂ ਇਹ ਆਪਣੀ ਦੀ ਮੌਤ ਹੋ ਗਈ। ਡੈਕ ਬੋੜੀ ਵਗੈਰਾ ਆ ਰਹੀ ਇੱਥੇ ਤੋਂ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆਂ। ਹਾਂਜੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ ਸਾਡੇ ਪਰਿਵਾਰ ਦੇ ਨਾਲ ਜਿਹੜਾ ਮੁੰਡਾ ਸਾਡਾ ਰਜਤ 프리ਜ ਨਗਰ ਦਾ ਰਹਿਣ ਵਾਲਾ ਸੀਗਾ ਉਦਾਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ ਉਹ ਮਾਪੇ ਦਾ ਇੱਕ ਮੁੰਡਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਹੈ ਜਿਹੜਾ ਘਰ ਦਾ ਚਾਰਾਗ ਬੁੱਝ ਗਿਆ ਹੈ ਮਾਪੇ ਆਪਨੇ ਬੱਚਿਆ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀਗਾ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀਕ ਜਾਣਾ ਹੈ ਇਹ ਬਹੁਤ ਮਾੜੀ ਘਟਨਾ ਹੈ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪਰ ਮੈਂ ਇਹ জানা ਚਾਹੁੰਦੀ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜੁਨੀ ਭੇਜਦੇ ਹਾਂ ਪਰ ਉੱਧਰ ਕੋਈ ਇਨਾ ਦੀ ਸੇਫਟੀ ਨਹੀਂ ਹੈ ਕਿ ਜਿੰਨੀਆਂ ਤੇਜ਼ ਗੱਡੀਆਂ ਚੱਲਦੀਆਂ ਹਨ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਹਿੱਤ ਕੋਲ ਉਤਾ ਬੱਚਾ ਸੀ ਲੰਦਾ ਚਿਰਾਗ ਬੁੱਝ ਗਿਆ ਐਸ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖ ਜੁਰ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਇਦਾਂ ਦਾ ਕਿਸੇ ਦੇ ਨਾਲ ਨਾ ਵੀ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਜੋ ਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 2 ਬੱਚੀਆਂ ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 6 ਬੀਆਂ ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਹੈ ਮੈਂ ਇਸ ਪਰਿਵਾਰ ਦੇ ਨਾਲ ਬਹੁਤ 11 ਦੁੱਖ ਸਾਂਝਾ ਕਰਦੀਆਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈ ਹੌਸਲਾ ਮੰਨਣ ਦਾ ਬਲ ਬਖਸ਼ੇ ਤੇ ਇਸ ਪਰਿਵਾਰ ਦੀ ਜਿਹੜੀ ਡੈਡ ਬੋਡੀ ਆ ਅਗਲੇ ਹਫਤੇ ਆ ਰਹੀ ਆ ਤੇ ਪ੍ਰਮਾਤਮਾ ਦੀ ਕਿਰਪਾ 16 ਆ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕਾਂਚਨ ਆ ਉਹਨੂੰ ਦੇ ਰੋਕਦਾ ਤੰਦਰੁਸਤੀ ਬਖਸ਼ੀ ਜਿਹੜੇ ਇਹ ਰਜਿਤ ਬੇਟਾ ਆ ਇਹ ਬ੍ਰਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹਨੇ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪ੍ਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਵਰਸੇ ਉਹਨਾਂ ਨੂੰ ਤੰਦਰੁਸਤੀ ਵਰਸੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੋ ਸਾਡੀ ਇਸ ਪਰਿਵਾਰ ਨਾਲ ਬੀਤੇ ਸੋ ਇੱਕ ਗਮ ਹੈ ਇਸ ਪਰਿਵਾਰ ਨਾਲ ਵੀ ਉਹ ਦੁੱਖ ਸਾਂਝਾ ਕਰਦੇ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ 19 ਦੇ ਵਿੱਚ ਬਾਹਰ ਗਿਆ ਸੀਗਾ ਉਹ ਵਾਰਤਾ ਇਸ ਕਰਕੇ ਤੇ ਜਿਵੇਂ ਜਿਸੀ ਬੱਚਿਆਂ ਨੂੰ ਸਟੈਂਡ ਕਰ ਲਈ ਮਾਪੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜੀਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੀ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਤੇ ਇਹਨਾਂ ਨੂੰ ਇਹ ਪਾਣਾ ਮੰਨਣ ਦੀ ਸ਼ਕਤੀ ਹੋਵੇ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ ਨੋ ਇਲਮਾਂ ਦੀ ਤਾਕਤ ਮੇਰੀ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658